ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਜੀ ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਆਪਣਾ ਨਵਾਂ ਘਰ ਵਿਖਾਇਆ। ਇੱਕ ਮੇਰੀ ਭੈਣ ਨੇ ਜੀ ਕਮੈਂਟ ਕੀਤਾ ਸੀ ਕਿ ਤੁਸੀਂ ਆਪਣਾ ਨਵਾਂ ਘਰ ਜ਼ਰੂਰ ਵਿਖਾਇਓ, ਤੇ ਮੈਂ ਫਿਰ ਅੱਜ Home tour ਤੇ ਜੀ ਵੀਡੀਓ ਬਣਾਈ ਆ ਤੇ ਤੁਹਾਨੂੰ ਆਪਣਾ ਸਾਰਾ ਨਵਾਂ ਘਰ ਵਿਖਾਉਣੇ ਆ। ਇੱਧਰ ਆ ਜੀ, ਇੱਥੇ ਆ ਡਰਾਇੰਗ ਰੂਮ, ਕਿ ਮੇਨ ਗੇਟ ਤੋਂ ਜਦੋਂ ਆਪਾਂ ਵੜਦੇ ਆ ਨਾ ਤੇ ਇੱਥੇ ਸਾਈਡ ਤੇ ਪਹਿਲਾਂ ਡਰਾਇੰਗ ਰੂਮ ਆਉਂਦਾ ਵਾ, ਤੇ ਇੱਥੇ ਆ ਜੀ ਸਾਹਮਣੇ ਕਮਰਾ, ਤੇ ਇੱਧਰੋਂ ਚੜ੍ਹਦੀਆਂ ਨੇ ਪੌੜੀਆਂ। ਇਸ ਪੂਰੀ ਇਹ ਗੈਲਰੀ ਆ। ਹਾਂਜੀ, ਤੇ ਇੱਧਰ ਇੱਕ ਸਾਈਡ ਤੇ ਕਮਰਾ, ਇੱਥੇ ਮੈਂ ਬੂਹਾ ਨਿਕਲਦਾ ਬਾਹਰ ਨੂੰ। ਇੱਧਰ ਜਦੋਂ ਵਿਹੜਾ ਬਣਾਵਾਂਗੇ ਫਿਰ ਬਹੁਤ ਵਧੀਆ ਮਤਲਬ ਕਿ ਹੋ ਜਾਏਗਾ। ਤੇ ਇੱਧਰ ਜੀ ਰਸੋਈ ਆ, ਓਪਨ ਹੀ ਆ ਸਾਰੀ ਰਸੋਈ। ਹਾਂਜੀ, ਇੱਥੇ ਨਾ ਮਤਲਬ ਕਿ ਪੂਰਾ ਦੂਸਰੀਆਂ ਚੀਜ਼ਾਂ ਰੱਖੀਆਂ, ਕਿਉਂਕਿ ਇੱਥੇ ਜੇ ਆਪਾਂ ਵਸੋਂ ਨਹੀਂ ਕੀਤੀ, ਬਾਕੀ ਸਾਰਾ ਹੀ ਕੰਮ ਮਤਲਬ ਕਿ ਟੋਟਲ ਰਹਿੰਦਾ ਹੀ ਆ, ਥੋੜ੍ਹਾ ਘਣਾ ਹੀ ਕੰਮ ਕਰਵਾਇਆ ਵਾ। ਤੇ ਇੱਧਰ ਆ ਜੀ ਰੂਮ ਇੱਕ ਆਪਣਾ, ਤੇ ਇੱਥੇ ਸਾਈਡ ਤੇ ਮਤਲਬ ਕਿ ਪੁਰਾਣਾ ਘਰ ਆਪਣਾ ਜਿਵੇਂ, ਤੇ ਇੱਧਰ ਬਰਾਂਡਾ ਬਰੂੰਡਾ ਗੱਡੀ ਵਾਲਾ, ਤੇ ਹੋਰ ਮਤਲਬ ਕਿ ਜਿਵੇਂ ਤੂੜੀ ਵਾਲਾ ਬਰਾਂਡਾ, ਬਾਹਰ ਨੂੰ ਗੇਟ ਜਾਂਦਾ ਪੈਲੀ ਨੂੰ। ਤੇ ਹਾਂਜੀ, ਇੱਧਰ ਆ ਜੀ ਬਾਥਰੂਮ, ਇੱਥੇ ਗਲੀ ਆ ਛੋਟੀ ਜੀ, ਤੇ ਇੱਥੇ ਜੀ ਪਲੇਟਾਂ ਲੱਗਣੀਆਂ ਰਹਿ ਗਈਆਂ, ਗਰਮੀ ਆ ਗਈ ਨਾ, ਗਰਮੀ ਕਰਕੇ ਫਿਰ ਕੰਮ ਬੰਦ ਕਰ ਦਿੱਤਾ ਸੀਗਾ। ਤੇ ਇੱਧਰ ਦੇਖੋ ਜੀ, ਇੱਧਰ ਬਾਥਰੂਮ ਆ। ਹਾਂਜੀ, ਤੇ ਇੱਧਰ ਨਾ ਮਤਲਬ ਕਿ ਪੂਰਾ ਜੇ ਥੋੜ੍ਹਾ ਘਣੀ ਕੰਮ ਹੋਇਆ ਵਾ, ਪੂਰੀ ਤਰ੍ਹਾਂ ਕੰਮ ਨਹੀਂ ਹੋਇਆ ਗਾ। ਤੇ ਇੱਥੋਂ ਵਿੱਚ ਦੀ ਦਰਵਾਜ਼ਾ ਨਿਕਲਦਾ, ਇੱਥੇ ਚੇਂਜਿੰਗ ਰੂਮ ਹੈ, ਮਤਲਬ ਕਿ ਬਾਥਰੂਮ ਦੇ ਨਾਲ ਹੀ ਬਿਲਕੁਲ ਅਟੈਚ ਆ। ਹਾਂਜੀ, ਤੇ ਇੱਥੇ ਮਤਲਬ ਕਿ ਵਿੱਚ ਦੀ ਨਿਕਲ ਕੇ ਮਤਲਬ ਕਿ ਦਰਵਾਜ਼ਾ ਰੱਖਿਆ ਹੋਇਆ ਵਾ ਨਾ, ਤੇ ਵਿੱਚ ਦੀ ਨਿਕਲ ਕੇ ਆਪਾਂ ਇੱਥੋਂ ਬਾਹਰ ਆ ਜਾਈਦਾ ਵਾ। ਹਾਂਜੀ, ਬਸ ਇਸੇ ਤਰ੍ਹਾਂ ਇਹ ਦੋ ਕਮਰੇ, ਜਿਵੇਂ ਇੱਕ ਇਹ ਕਮਰਾ ਹੋ ਗਿਆ ਤੇ ਇੱਕ ਸਾਈਡ ਉਹ ਕਮਰਾ ਹੋ ਗਿਆ, ਇੱਧਰ ਆਪਣੀ ਇਹ ਰਸੋਈ ਹੋ ਗਈ ਤੇ ਬਾਹਰ ਨੂੰ ਦਰਵਾਜ਼ਾ ਜਾਣ ਡਿਆ ਵਾ। ਤੇ ਇੱਥੇ ਆ ਜੀ ਮੇਨ ਗੇਟ, ਜਿਵੇਂ ਆਪਾਂ ਜਿਹੜਾ ਮੇਨ ਗੇਟ ਐਂਟਰ ਕਰਦੇ ਆ, ਤੇ ਇੱਧਰ ਸਾਈਡ ਤੇ ਆ ਜੀ ਡਰਾਇੰਗ ਰੂਮ। ਬਸ ਇੱਥੇ ਤਾਂ ਜੀ ਨਿੱਕੀਆਂ ਨਿੱਕੀਆਂ ਅਜੇ ਚੀਜ਼ਾਂ ਹੀ ਰੱਖੀਆਂ ਹੋਈਆਂ ਨੇ, ਤੇ ਮਤਲਬ ਕਿ ਹੌਲੀ ਹੌਲੀ ਕੰਮ ਚੱਲਦਾ ਪਿਆ ਵਾ। ਐਤਕੀ ਗਰਮੀ ਕਰਕੇ ਸਾਰਾ ਕੰਮ ਬੰਦ ਕੀਤਾ ਹੋਇਆ ਸੀਗਾ। ਤੇ ਇੱਥੇ ਆ ਗਏ ਸੀ ਜੀ ਆਪਾਂ ਉੱਪਰ।
ਉੱਪਰ ਵੀ ਜੀ ਬਸ ਐਵੇਂ ਨਾ ਘੱਟਾ ਮਿੱਟੀ ਬਹੁਤ ਜ਼ਿਆਦਾ ਹੋਇਆ ਪਿਆ ਵਾ ਤੇ ਸਾਫ਼ ਸਫਾਈ ਥੋੜ੍ਹੀ ਜਿਹੀ ਘੱਟ ਜਿਵੇਂ ਹੁੰਦੀ ਆ। ਤੁਹਾਨੂੰ ਪਤਾ ਕਿ ਜਦੋਂ ਬੰਦ ਘਰ ਰਵੇ ਉਦੋਂ ਕੀ ਆਪਾਂ ਸਾਫ਼ ਸਫਾਈ ਥੋੜ੍ਹੀ ਜਿਹੀ ਘੱਟ ਹੀ ਕਰੀਦੀ ਆ। ਤੇ ਇੱਥੇ ਹੁਣ ਆਪਾਂ ਉੱਪਰ ਚੱਲੇ ਸੀਗੇ। ਤੁਸੀਂ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਆਪਣਾ ਅੱਜ ਦਾ ਵਲੋਗ ਕਿਵੇਂ ਦਾ ਲੱਗਾ। ਤੇ ਇੱਥੇ ਆ ਗਏ ਹਾਂ ਜੀ ਆਪਾਂ ਉੱਪਰ। ਇੱਥੇ ਬਸ ਇੱਕ ਕੁਰਸੀ ਰੱਖੀ ਹੋਈ ਹੈ ਬੈਠਣ ਵਾਸਤੇ ਤੇ ਮੰਜਾ ਵਾ। ਇਹ ਵੀ ਜੀ ਆਪਣਾ ਇੱਕ ਕਮਰਾ ਵੀ ਬਹੁਤ ਖੁੱਲ੍ਹਾ ਕਮਰਾ, ਵਿੱਚੋਂ ਤੁਹਾਨੂੰ ਵਿਖਾਉਣੇ ਆਪਾਂ। ਇੱਥੇ ਜੀ ਸਾਹਮਣੇ ਉਹ ਸਾਰਾ ਮਤਲਬ ਕਿ ਦੀਂਹਦਾ ਆਪਣਾ ਰਸਤਾ, ਉਹ ਸਾਹਮਣੇ ਚਾਚਾ ਜੀ ਉਹਨਾਂ ਦਾ ਘਰ ਆ। ਤੇ ਹਾਂਜੀ, ਉਹਨਾਂ ਦਾ ਵੀ ਘਰ ਨਵਾਂ ਬਣਦਾ ਪਿਆ ਵਾ ਉੱਧਰ। ਉਹ ਵੀ ਪਲੇਟ ਲਾਉਣ ਲੱਗੇ ਹੋਏ ਆ, ਉਹਨਾਂ ਨੇ ਵੀ ਕੋਠੀ ਬਣਾਈ ਹੋਈ ਆ ਉੱਤੇ ਤੇ ਉਹਨਾਂ ਦੇ ਮਿਸਤਰੀ ਲੱਗੇ ਹੋਏ ਸੀ ਤੇ ਮੈਂ ਤਾਂ ਥੋੜ੍ਹੀ ਜਿਹੀ ਵੀਡੀਓ ਘੱਟ ਬਣਾਈ ਸੀਗੀ। ਇੱਧਰ ਜੀ ਇਹ ਫੇਰ ਮੈਂ ਕਿ ਨਾ ਸਾਹਮਣੇ ਗੈਪ ਜਿਹਾ ਕਮਰੇ ਜਿਹਾ ਵਾਂਗੂ ਬਣਦਾ। ਪਹਿਲਾਂ ਤਾਂ ਵੈਸੇ ਨਾ ਆਵੇ ਸਾਈਡ ਤੇ ਕੰਧਾਂ ਕੀਤੀ ਸੀਗੀ, ਇਹਨੂੰ ਬੰਦ ਕਰ ਦਿੱਤਾ ਸੀਗਾ ਤੇ ਇੱਥੇ ਬਣਾਉਣਾ ਜੀ ਪੇਟੀਆਂ ਵਾਸਤੇ ਜਿਵੇਂ ਕਿ ਗੈਪ ਹੀ ਹੋ ਜਾਏਗਾ। ਤੇ ਪਰ ਹੁਣ ਇਹਨੂੰ ਓਪਨ ਕਰ ਦਿੱਤਾ, ਵਿੱਚ ਬਸ ਬਾਕਸ ਹੀ ਭਰਾਉਣੇ ਆ ਤੇ ਫਿਰ ਬਹੁਤ ਸੋਹਣਾ ਇੱਥੇ ਮਤਲਬ ਕਿ ਬਣ ਜਾਏਗਾ। ਇੱਧਰ ਜੀ ਇਹ ਵੀ ਇੱਕ ਕਮਰਾ ਆਪਣਾ ਤੇ ਇੱਥੋਂ ਬਾਹਰ ਦਾ ਬਹੁਤ ਸੋਹਣਾ ਦਿਸਦਾ ਵਾ। ਸਾਹਮਣੇ ਨਿੱਕੇ ਨਿੱਕੇ ਦੋ ਦਰਵਾਜ਼ੇ ਬਣੇ ਹੋਏ ਆ। ਤੇ ਇਹ ਆ ਜੀ ਕਮਰੇ ਦੀ ਬਾਰੀ ਆ ਇੱਥੋਂ। ਇੱਥੇ ਜੀ ਸਾਰੇ ਮਤਲਬ ਕਿ ਪਲੇਟ ਉੱਪਰ ਵੀ ਲੱਗੀ ਹੋਈ ਆ, ਨੀਚੇ ਵੀ। ਤੇ ਇੱਥੇ ਸਾਰਾ ਜੀ ਹਾਂਜੀ ਇੱਧਰ ਆਪਣੇ ਬਰਾਂਡੇ ਆ ਗਏ ਪਸ਼ੂਆਂ ਵਾਲੇ। ਇੱਧਰ ਆ ਜੀ ਇੱਥੇ ਬਾਥਰੂਮ ਆ। ਬਾਥਰੂਮ ਵਿੱਚ ਵੀ ਇੱਥੇ ਉੱਪਰ ਸਾਰੇ ਪਲੇਟ ਲੱਗੀ, ਬਸ ਨੀਚੇ ਹੀ ਰਹਿੰਦੀ ਹੈ ਲੱਗਣ ਵਾਲੀ ਤੇ ਉੱਪਰ ਤਾਂ ਬਸ ਸਾਰੇ ਆਪਣੇ ਮੱਕੀ ਕੰਮ ਕੰਪਲੀਟ ਹੋਇਆ ਪਿਆ ਵਾ। ਨੀਚੇ ਬਸ ਥੋੜ੍ਹਾ ਥੋੜ੍ਹਾ ਹੈਗਾ ਵਾ ਉਹ ਕਰਨ ਵਾਲਾ ਵਾ। ਉੱਪਰ ਬਹੁਤ ਸੋਹਣੀ ਪਲੇਟ ਲੱਗੀ ਹੋਈ ਆ ਤੇ ਫਰਸ਼ ਵੀ ਬਹੁਤ ਸੋਹਣੀ ਪਈ ਹੋਈ ਆ। ਇੱਥੇ ਜੀ ਇਹ ਬੈਕਾਂ ਵਾ ਜਿੱਥੇ ਆਪਾਂ ਰਹਿੰਦੇ ਆ ਤੇ ਇੱਥੇ ਬਸ ਸਾਰਿਆਂ ਦੇ ਘਰ ਬਹੁਤ ਸੋਹਣੇ ਬਣੇ ਹੋਏ ਆ। ਤੇ ਇੱਧਰ ਆ ਜੀ ਆਪਣਾ ਵਿਹੜਾ, ਤੁਹਾਨੂੰ ਮੈਂ ਬਾਹਰੋਂ ਵਿਖਾਉਣੀ ਆ। ਇਹਦੇ ਜੀ ਸਾਹਮਣੇ ਆਪਣਾ ਇਹ ਸਾਰਾ ਵਿਹੜਾ ਵਾ।
ਇੱਥੇ ਸਾਹਮਣੇ ਉੱਪਰ ਨੂੰ ਪੌੜੀਆਂ ਜਾਂਦੀਆਂ। ਉੱਪਰ ਮੈਂ ਕਿ ਕੁਛ ਨਹੀਂ ਬਣਾਇਆ, ਬਸ ਟੈਂਕੀ ਰੱਖੀ ਹੋਈ ਆ ਤੇ ਹੋਰ ਕੁਛ ਨਹੀਂ ਉੱਪਰ, ਬਸ ਫਰਸ਼ ਸਾਫ਼ ਹੀ ਆ। ਤੇ ਉੱਪਰ ਵੀ ਬਹੁਤ ਸੋਹਣੀ ਫਰਸ਼ ਪਾਈ ਹੋਈ ਆ, ਉੱਤੇ ਨਾ ਟਾਇਲ ਲਾ ਕੇ ਉਹਦੇ ਉੱਤੇ ਸੀਮਟ ਦਾ ਪੂਰੀ ਦਾ ਘੋਲੀਆ ਪਾਇਆ ਹੋਇਆ ਵਾ। ਤੇ ਇਹ ਆ ਜੀ ਆਪਣਾ ਛੋਟਾ ਜਿਹਾ ਘਰ, ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦਾ ਆਪਣਾ home tour ਦਾ ਵਲੌਗ ਬਹੁਤ ਵਧੀਆ ਲੱਗਿਆ ਹੋਵੇਗਾ। ਤੇ ਹਾਂਜੀ, ਜੇ ਤੁਹਾਨੂੰ ਵਲੌਗ ਵਧੀਆ ਲੱਗਾ ਜੀ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣਾ ਵਲੌਗ ਕਿਵੇਂ ਦਾ ਲੱਗਾ। ਤੇ ਜੀ ਇੱਧਰ ਬਸ ਹੁਣ ਆਪਣੇ ਇੱਧਰ ਸਾਈਡ ਤੇ ਬਸ ਆਪਣੇ ਸਾਰੇ ਪੈਲੀ ਆ, ਇੱਧਰ ਸਾਰੀ ਆਪਣੀ ਆਪਦੀ ਪੈਲੀ ਆ ਤੇ ਬਸ ਸਾਈਡ ਤੇ ਘਰ ਘੁਰ ਨੇ ਹੋਰ। ਬਸ ਜੀ ਆਪਾਂ ਪਿੰਡ ਜਿਹਦੇ ਵਿੱਚ ਰਹਿੰਦੇ ਆ। ਤੇ ਇਸ ਤਰ੍ਹਾਂ ਸੀ ਜੀ ਅੱਜ ਦਾ ਆਪਣਾ ਵਲੌਗ। ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਆਪਣਾ ਅੱਜ ਦਾ ਵਲੌਗ ਬਹੁਤ ਵਧੀਆ ਲੱਗੇਗਾ। ਇੱਥੇ ਜੀ ਇਹ ਨਾ ਉੱਪਰੋਂ ਛੱਤਣ ਵਾਲਾ ਵਾ, ਇਹਦੇ 'ਚ ਮੱਕੀ ਨੀਚੇ ਰੱਖਿਆ ਸੀਗਾ ਸਾਰਾ, ਮੱਕੀ ਗੈਸ ਗੂਸ ਨਿਕਲਣ ਨੂੰ ਤੇ ਧੁੱਪ ਪੈਣ ਨੂੰ, ਕਿਉਂਕਿ ਨੀਚੇ ਬਾਥਰੂਮ ਆ ਨਾ, ਤੇ ਇਸ ਕਰਕੇ ਉੱਪਰ ਇਹ ਥੋੜ੍ਹਾ ਰੱਖਿਆ ਹੋਇਆ ਵਾ। ਤੇ ਅਜੇ ਮੈਂ ਕਿ ਥੋੜ੍ਹਾ ਘਣਾ ਹੀ ਘਰ ਤਿਆਰ ਹੋਇਆ, ਪੂਰੀ ਤਰ੍ਹਾਂ ਨਹੀਂ ਹੋਇਆ ਗਾ। ਤੇ ਬਸ ਪਲੇਟ ਦਾ ਹੀ ਕੰਮ ਮੱਕੀ ਸਾਰੇ ਖਤਮ ਹੋਇਆ ਵਾ। ਤੇ ਇਸ ਤਰ੍ਹਾਂ ਸੀ ਜੀ ਅੱਜ ਦਾ ਆਪਣਾ ਵਲੌਗ। ਇੱਧਰ ਜੀ ਬਸ ਐਵੇਂ ਕਰਕੇ ਆ। ਤੇ ਤੁਸੀਂ ਦੱਸਿਓ ਜੀ ਕਮੈਂਟ ਕਰਕੇ ਤੁਹਾਨੂੰ ਆਪਣਾ ਅੱਜ ਦਾ ਵਲੌਗ ਕਿਵੇਂ ਦਾ ਲੱਗਾ। ਇਸ ਜੀ ਬਸ ਹੁਣ ਆਪਾਂ ਚੱਲਦੇ ਹਾਂ ਨੀਚੇ, ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦਾ ਵਲੌਗ ਬਹੁਤ ਵਧੀਆ ਲੱਗੇਗਾ। ਹਾਂਜੀ, ਇੱਥੋਂ ਉੱਥੇ ਦੂਰ ਬੰਨ੍ਹ ਦੀਂਦਾ, ਕਿਉਂਕਿ ਉੱਥੇ ਪਰਲੀ ਸਾਈਡ ਦਰਿਆ ਦਾ ਹੈ ਨਾ ਸਾਰਾ, ਤੇ ਉੱਥੋਂ ਬੰਨ੍ਹ ਦੀਂਦਾ। ਬੰਨ੍ਹ ਦੇ ਉੱਤੇ ਬਹੁਤ ਸਾਰੇ ਰੁੱਖ ਆ। ਵੈਸੇ ਤਾਂ ਆਪਣੇ ਦਰਿਆ ਥੋੜ੍ਹਾ ਬਹੁਤ ਦੂਰ ਆ, ਮਤਲਬ ਕਿ ਸੱਤ ਅੱਠ ਕਿਲੋਮੀਟਰ ਦੂਰ ਆ। ਤੇ ਇੱਥੇ ਵੈਸੇ ਜਦੋਂ ਪਾਣੀ ਆਇਆ ਸੀ ਪੂਰਾ, ਮਤਲਬ ਕਿ ਬੰਨ੍ਹ ਦੇ ਨਾਲ ਪਾਣੀ ਆ ਲੱਗਾ ਸੀਗਾ, ਤੇ ਆਪਣੀ ਉੱਧਰ ਪੈਲੀ ਆ ਸਾਰੇ, ਉਹਦੇ 'ਚ ਪਾਣੀ ਆ ਗਿਆ ਸੀਗਾ। ਤੇ ਹਾਂਜੀ ਜੀ, ਆਪਾਂ ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਤੇ ਹਾਂਜੀ, ਬਾਏ ਬਾਏ ਜੀ।